ਹਾਂਜੀ, ਇਹ ਵਾਲੇ ਸੂਟ ਸ਼ਿਮਰ ਦੀ ਸ਼ਰਟ ਆਏਗੀ, ਬਾਟਮ ਨਾਲ ਪਲੇਨ ਆਏਗੀ, ਨਾਲ ਇਹਨਾਂ ਦੇ ਦੁਪੱਟਾ ਪਿਓਰ ਦਾ ਰਹੇਗਾ, ਲੈਸ ਲੱਗੀ ਹੋਈ ਹੈ ਦੁਪੱਟੇ ਦੇ ਉੱਪਰ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ। ਸ਼ਿਪਿੰਗ ਆਪਣੀ ਆਲ ਇੰਡੀਆ ਫ੍ਰੀ ਰਹਿੰਦੀ ਹੈ। ਇਹ ਵਾਲਾ ਪਿਓਰ ਕਾਟਨ ਦਾ ਸੂਟ ਰਹੇਗਾ ਜੀ, ਨਾਲ ਇਹਨਾਂ ਦੇ ਬਾਟਮ ਪਲੇਨ ਰਹੇਗੀ, ਨਾਲ ਦੁਪੱਟਾ ਫੁੱਲ ਪਿਓਰ ਦਾ ਰਹੇਗਾ। ਬਹੁਤ ਹੀ ਜ਼ਿਆਦਾ ਸੋਹਣਾ ਵਰਕ ਵਾਲਾ ਸੂਟ ਹੈ। ਇਹ ਵਾਲੇ ਸੂਟ ਆਉਣਗੇ ਜੀ, ਪ੍ਰਿੰਟਡ ਸ਼ਰਟ ਰਹੇਗੀ, ਨਾਲ ਬਾਟਮ ਪਲੇਨ ਰਹੇਗੀ, ਨਾਲ ਦੁਪੱਟਾ, ਲੈਸਾਂ ਲੱਗੀਆਂ ਹੋਈਆਂ ਨੇ, ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਨੇ। ਇਹ ਵਾਲਾ ਮਸਲੀਨ ਕਾਟਨ ਦਾ ਸੂਟ ਰਹੇਗਾ, ਨਾਲ ਦੁਪੱਟਾ ਫੁੱਲ ਪਿਓਰ ਦਾ ਰਹੇਗਾ। ਇਹ ਵਾਲੇ ਸੂਟ ਆਉਣਗੇ ਜੀ ਪਿਓਰ ਚਨੌਨ ਦੇ, ਬਾਂਦਨੀ ਸਟਾਈਲ ਦੇ ਵਿੱਚ ਵਰਕ ਵਾਲੇ ਸੂਟ ਆਉਣਗੇ, ਬਹੁਤ ਜ਼ਿਆਦਾ ਸੋਹਣੇ ਨੇ। ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਇਹ ਵਾਲਾ ਸੂਟ ਤੁਸੀਂ ਆਰਡਰ 'ਤੇ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਵਾਲੇ ਸੂਟ ਆਉਣਗੇ ਜੀ ਜਾਰਜੱਟ ਦੇ, ਨਾਲ ਦੁਪੱਟੇ ਵੀ ਜਾਰਜੱਟ ਦੇ ਬਣੇ ਹੋਏ ਨੇ, ਬਾਜ਼ੂ ਵਰਕ ਆਏਗਾ ਅਤੇ ਨਾਲ ਇਹਨਾਂ ਦੇ ਬਹੁਤ ਫੁੱਲੀ ਸ਼ਰਟ ਦੇ ਉੱਪਰ ਵਰਕ ਆਏਗਾ। ਇਹ ਵਾਲੇ ਕਰੇਪ ਦੇ ਸੂਟ ਨੇ, ਬੋਟਮ ਵਰਕ ਆਏਗਾ, ਬਾਜ਼ੂ ਵਰਕ ਆਏਗਾ ਅਤੇ ਇਹਨਾਂ ਦੇ ਸ਼ਰਟ ਦੇ ਵਿੱਚ ਵੀ ਵਰਕ ਆਏਗਾ, ਨਾਲ ਦੁਪੱਟਾ ਪਿਓਰ ਦਾ ਰਹੇਗਾ। ਬਹੁਤ ਜ਼ਿਆਦਾ ਸੋਹਣੇ ਸੂਟ ਬਣੇ ਨੇ, ਇਹਦੇ ਵਿੱਚ 50 ਕਲਰ ਹੈਗੇ ਆ ਅਤੇ ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਇਹ ਵਾਲੇ ਪਿਓਰ ਕੋਟਨ ਦੇ ਸੂਟ ਰਹਿਣਗੇ, ਸ਼ਰਟ, ਬਾਟਮ, ਦੁਪੱਟਾ ਕੋਟਨ ਦਾ ਰਹੇਗਾ। ਪ੍ਰਾਈਸ ਸਾਰਿਆਂ ਦਾ ਮੈਂਸ਼ਨ ਕੀਤਾ ਹੋਇਆ। ਆਲ ਇੰਡੀਆ ਸ਼ਿਪਿੰਗ ਆਪਣੀ ਫ੍ਰੀ ਰਹਿੰਦੀ ਹੈ, ਆਪਾਂ ਵਰਲਡ ਵਾਈਡ ਸ਼ਿਪਿੰਗ ਵੀ ਕਰਦੇ ਹਾਂ ਅਤੇ ਤੁਸੀਂ ਫੋਰਨ ਕੰਟਰੀਆਂ ਦੇ ਵਿੱਚ ਵੀ ਸੂਟ ਸਟਿਚ ਕਰਕੇ ਮੰਗਵਾ ਸਕਦੇ ਹੋ। Thank you so much.